ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ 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 ਸ਼ੁਕਰਾਨਾ ਗੁਰੂ ਪਾ। ਸੰਗਤ ਜੀ, ਮੈਂ ਅੱਜ ਆਪਣਾ ਸ਼ੁਕਰਾਨਾ ਸਤਸੰਗ ਸ਼ੇਅਰ ਕਰਨਾ ਲੱਗੀ ਹਾਂ। ਗੁਰੂ ਜੀ ਦਾ ਮੈਸੇਜ ਆ ਰਿਹਾ ਕਿ ਸ਼ੁਕਰਾਨਾ ਸਤਸੰਗ ਸ਼ੇਅਰ ਕਰ। ਸੰਗਤ ਜੀ, ਕੱਲ੍ਹ ਇਸ ਤਰ੍ਹਾਂ ਹੋਇਆ ਕਿ ਮੈਂ ਨਾ ਕੱਲ੍ਹ ਦੁਪਹਿਰ ਕੁ ਵੇਲੇ ਮੇਰਾ ਮੂਡ ਬਹੁਤ ਖਰਾਬ ਸੀ। ਐਕਚੁਅਲੀ ਮੇਰੇ ਦੋਨੇ ਬੇਟੀਆਂ ਬਾਹਰ ਹੈਗੀਆਂ ਨੇ, ਮੈਂ ਉਹਨਾਂ ਨੂੰ ਜਿੱਦਾਂ ਬਹੁਤ ਜ਼ਿਆਦਾ ਮਿਸ ਕਰ ਰਹੀ ਸੀ ਅਤੇ ਮੈਨੂੰ ਮੈਂ ਇੱਦਾਂ ਅੰਕਲ ਮੇਰੇ ਕੰਮ 'ਤੇ ਚਲੇ ਜਾਂਦੇ, ਉਸ ਤੋਂ ਬਾਅਦ ਉਹ ਰਾਤ ਨੂੰ ਆਉਂਦੇ ਆ ਅਤੇ ਮੈਂ ਸਾਰਾ ਦਿਨ ਫਿਰ ਇਕੱਲੀ ਰਹਿੰਦੀ। ਤਾਂ ਮੈਨੂੰ ਮੈਂ ਜਦੋਂ ਕਮਰੇ 'ਚ ਕੰਮ ਕੁਮ ਕਰਕੇ ਜਾਂਦੀ, ਫਿਰ ਮੈਨੂੰ ਇੱਦਾਂ ਲੱਗਦਾ ਕਿ ਮੈਨੂੰ ਕਮਰਾ ਖਾਣ ਨੂੰ ਆਉਂਦਾ ਕਿ ਮੈਂ ਵੈਸੇ ਤਾਂ ਮੈਂ ਗੁਰੂ ਜੀ ਦਾ ਮੈਨੂੰ ਮੇਰੇ ਨਾਲ ਹੀ ਆ, ਮੈਂ ਉਹਨਾਂ ਦੇ ਸਤਸੰਗ ਸੁਣਦੀ ਰਹਿੰਦੀ ਹਾਂ ਜਾਂ ਮੰਤਰ ਜਾਪ ਵਗੈਰਾ ਟੀ ਵੀ 'ਤੇ ਲਾ ਕੇ ਸੁਣ ਲੈਂਦੀ ਹਾਂ, ਸ਼ਬਦ ਵਗੈਰਾ ਜੋ ਵੀ। ਅਤੇ ਪਰ ਫਿਰ ਵੀ ਹੈ ਨਾ ਕਿ ਮੈਂ ਬੱਚਿਆਂ ਨੂੰ ਮਿਸ ਕਰ ਰਹੀ ਸੀ, ਉਹ ਮੇਰਾ ਮਨ ਭਰੀ ਜਾ ਰਿਹਾ ਸੀ ਬਾਰ ਬਾਰ। ਮੈਂ ਬਹੁਤ ਪਰੇਸ਼ਾਨ ਹੋ ਰਹੀ ਸੀ ਬੱਚਿਆਂ ਨੂੰ ਵੀ ਲੈ ਕੇ ਅਤੇ ਬਾਕੀ ਗੁਰੂ ਜੀ ਨੂੰ ਪਤਾ ਵਾ। ਅਤੇ ਫਿਰ ਨਾ ਮੈਂ ਇੱਦਾਂ ਛੱਤ 'ਤੇ ਚਲੇ ਗਈ ਛੇ ਕੁ ਵਜੇ ਅਤੇ ਮੇਰੇ ਛੱਤ 'ਤੇ ਗਈ ਅਤੇ ਮੈਂ ਗੁਰੂ ਜੀ ਦੀ ਜੋਤ ਵੀ ਜਗਾਈ ਅਤੇ ਮੈਂ ਗੁਰੂ ਜੋਤ ਜਗਾਉਂਦੇ ਜਗਾਉਂਦੇ ਮੇਰੇ ਆਂਸੂ ਨਿਕਲੀ ਜਾ ਰਹੇ ਸੀ, ਹੈ ਨਾ। ਅਤੇ ਫਿਰ ਉਹ ਤੋਂ ਬਾਅਦ ਮੈਂ ਛੱਤ 'ਤੇ ਚਲੀ ਗਈ ਅਤੇ ਜਦੋਂ ਮੈਂ ਛੱਤ 'ਤੇ ਗਈ ਅਤੇ ਮੈਂ ਮੈਂ ਆਪਣੇ ਛੱਤ 'ਤੇ ਦੇਖਿਆ ਸਾਹਮਣੇ ਨਾਲ ਦੇ ਸਾਡੇ ਘਰ ਦੇ ਸਾਹਮਣੇ ਜਿਹੜਾ ਘਰ ਆ, ਉੱਥੇ ਸੱਤ ਕਬੂਤਰ ਬੈਠੇ ਸੀ। ਮੈਂ ਗੁਰੂ ਜੀ ਦਾ ਸ਼ੁਕਰਾਨਾ ਕੀਤਾ, ਗੁਰੂ ਜੀ ਨੇ ਮੈਨੂੰ ਸੱਤ ਨੰਬਰ ਦੀ ਬਲੈਸਿੰਗ ਦਿੱਤੀ। ਫਿਰ ਮੈਨੂੰ ਗੁਰੂ ਜੀ ਨੇ ਕਬੂਤਰ ਦਾ ਪੰਖ ਸਾਡੇ ਛੱਤ 'ਤੇ ਪਿਆ ਸੀ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਫਿਰ ਇੱਕ ਬੁੱਢੀ ਮਾਈ ਦਾ ਉਹ ਸੀਗਾ, ਉਹ ਮੈਨੂੰ ਮੈਂ ਇੱਕ ਸਤਸੰਗ ਸੁਣਿਆ ਸੀ ਕਿ ਉਹਦੇ ਵਿੱਚ ਇੱਕ ਆਂਟੀ ਨੇ ਦੱਸਿਆ ਸੀ ਕਿ ਛੋਟੇ ਵਾਈਟ ਕਲਰ ਦੀ ਬੁੱਢੀ ਮਾਈ ਇਸ ਤਰ੍ਹਾਂ ਉੜ ਰਹੀ ਸੀ ਅਤੇ ਉਹ ਗੁਰੂ ਜੀ ਮੈਨੂੰ ਬਲੈਸ ਬਲੈਸਿੰਗ ਹੁੰਦੀ ਆ ਗੁਰੂ ਜੀ ਦੀ। ਮੈਂ ਕਿਹਾ ਕਮਾਲ ਆ, ਮੈਂ ਤਾਂ ਪਰਸੋਂ ਵੀ ਜਦੋਂ ਆਪਣੇ ਗੇਟ ਦੇ ਬਾਹਰ ਕੁਛ ਕੰਮ ਕਰ ਰਹੀ ਸੀ ਤਾਂ ਦੇਖਿਆ ਸੀ ਉੱਥੇ ਉੱਥੇ ਇੱਕ ਕਬੂਤਰ ਦਾ ਪਰ ਸੋਰੀ ਸੰਗਤ ਜੀ, ਪੰਖ ਸੀਗਾ ਅਤੇ ਨਾਲ ਬੁੱਢੀ ਮਾਈ ਉੜ ਰਹੀ ਸੀ। ਮੈਂ ਕਿਹਾ ਮੈਨੂੰ ਤਾਂ ਖੈਰ ਪਤਾ ਨਹੀਂ ਸੀਗਾ। ਮੈਂ ਗੁਰੂ ਜੀ ਸ਼ੁਕਰਾਨਾ ਗੁਰੂ ਜੀ, ਇਸ ਤਾਂ ਮੈਨੂੰ ਦੋ ਤੇ ਇਹਦਾ ਕਿੰਨੀ ਵਾਰੀ ਮੈਨੂੰ ਕਬੂਤਰ ਦੇ ਪੰਖ ਸਾਡੇ ਕਈ ਵਾਰੀ ਵਿਹੜੇ 'ਚ ਵੀ ਹੁੰਦਾ ਵਾ, ਹੈ ਨਾ। ਸ਼ੁਕਰਾਨਾ, ਸ਼ੁਕਰਾਨਾ ਮੇਰੇ ਗੁਰੂ ਪਿਤਾ ਜੀ, ਤੁਸੀਂ ਬਲੈਸ ਕੀਤਾ। ਗੁਰੂ ਜੀ ਕਈ ਦੇ ਮੈਸੇਜ ਆਉਂਦੇ ਕਿ ਮੈਂ ਤੈਨੂੰ ਅੱਜ ਬਲੈਸ ਕਰਨ ਆਊਂਗਾ, ਹੈ ਨਾ। ਫਿਰ ਮੈਨੂੰ ਹੁਣ ਸਮਝ ਲੱਗੀ ਕਿ ਗੁਰੂ ਜੀ ਕਿਸ ਕਿਸ ਰੂਪ ਦੇ ਵਿੱਚ ਬਲੈਸ ਕਰਦੇ ਆ। ਫਿਰ ਇੱਕ ਸੰਗਤ ਜੀ ਨੇ ਦੱਸਿਆ ਕਿ ਛਿਪਕਲੀ ਦੇ ਉਹਨਾਂ ਦੇ ਮੰਦਿਰ ਦੇ ਵਿੱਚ ਗੁਰੂ ਜੀ ਦੇ ਸਰੂਪ ਕੋ ਬਾਬਾ ਛਿਪਕਲੀ ਆ ਰਹੀ ਸੀ। ਅਤੇ ਮੇਰੇ ਵੀ ਨਾ ਸੰਗਤ ਜੀ ਘਰ ਦੇ ਵਿੱਚ ਛੋਟੀ ਛਿਪਕਲੀ ਸੀਗੀ। ਮੈਨੂੰ ਜਦ ਕਿ ਛਿਪਕਲੀ ਤੋਂ ਬਹੁਤ ਡਰ ਲੱਗਦਾ ਵਾ, ਤੇ ਜਦੋਂ ਫਿਰ ਮੈਨੂੰ ਗੁਰੂ ਜੀ ਨੇ ਸਤਸੰਗ, ਮੈਂ ਸਤਸੰਗ ਸੁਣਿਆ ਤੇ ਇੱਕ ਆਂਟੀ ਦੱਸ ਰਹੇ ਸੀ ਕਿ ਇਸ ਤਰ੍ਹਾਂ ਛਿਪਕਲੀ ਤੋਂ ਵੀ ਬਹੁਤ ਡਰਦੇ ਸੀ, ਪਰ ਉਹਨਾਂ ਸਰੂਪ ਦੇ ਕੋਲ ਉਹਨਾਂ ਦੇ ਸੀਗੀ। ਤੇ ਫਿਰ ਉਹ ਦੱਸਿਆ ਕਿ ਗੁਰੂ ਜੀ ਦਾ ਮੈਸੇਜ ਉਹਨਾਂ ਮਤਲਬ ਵੀ ਛਿਪਕਲੀ ਦੇ ਰੂਪ 'ਚ ਵੀ ਦਰਸ਼ਨ ਦਿੰਦੇ ਇੱਕ। ਮੈਂ ਕਿਹਾ ਕਮਾਲ ਆ ਗੁਰੂ ਜੀ, ਧੰਨ ਧੰਨ ਗੁਰੂ ਜੀ, ਵਾਹ ਵਾਹ ਗੁਰੂ ਜੀ, ਸ਼ੁਕਰਾਨਾ ਸ਼ੁਕਰਾਨਾ ਮੇਰੇ ਗੁਰੂ ਪਾ। ਪਰ ਕੱਲ੍ਹ ਗੁਰੂ ਜੀ ਨੇ ਮੈਨੂੰ ਦੋ ਤਿੰਨ ਛਿਪਕਲੀ ਦੇ ਸਤਸੰਗ ਸੁਣਾਏ। ਕੱਲ੍ਹ ਮੇਰੇ ਦੇਵ ਦੇਵਰਾਨੀ ਆਂਟੀ ਦੇ ਬੇਟੇ ਨੇ ਉਹ ਛਿਪਕਲੀ ਨੂੰ ਮਾਰ ਦਿੱਤਾ। ਤੇ ਜਦੋਂ ਮੈਂ ਬਾਹਰ ਗਈ, ਮੈਂ ਕਿਹਾ ਤੂੰ ਇਹ ਕੀ ਕਰ ਰਿਹਾ ਵਾ? ਕਹਿੰਦਾ ਇੱਕ ਛੋਟੀ ਛਿਪਕਲੀ ਸੀ, ਮੈਂ ਨਾ ਉਹਨੂੰ ਮਾਰਤਾ ਤੇ ਮੈਂ ਉਹਨੂੰ ਬਾਹਰ ਸੁੱਟਤਾ। ਮੈਂ ਕਿਹਾ ਹਾਏ, ਮੈਨੂੰ ਪਤਾ ਨਹੀਂ ਗੁਰੂ ਜੀ ਨੇ ਕਿਹੜਾ ਕਸ਼ਟ ਕੱਟਣ ਆਏ ਸੀ ਉਹ ਸਾਡਾ, ਹਨਾ। ਸ਼ੁਕਰਾਨਾ ਮੇਰੇ ਗੁਰੂ ਪਾ, ਸ਼ੁਕਰਾਨਾ ਸ਼ੁਕਰਾਨਾ ਸ਼ੁਕਰਾਨਾ। ਤੇ ਗੁਰੂ ਜੀ ਨੇ ਇਸ ਤਰ੍ਹਾਂ ਕਬੂਤਰ ਦੇ ਪੰਖ ਦੇ ਰੂਪ ਦੇ ਵਿੱਚ, ਬੁੱਢੀ ਮਾਈ ਇਹ ਜਿਹੜੀ ਹੁੰਦੀ ਵਾਈਟ ਕਲਰ ਦੀ, ਉਹਦੇ ਰੂਪ 'ਚ, ਛਿਪਕਲੀ ਦੇ ਰੂਪ ਦੇ ਵਿੱਚ ਬਲੈਸ ਕੀਤਾ। ਸ਼ੁਕਰਾਨਾ ਮੇਰੇ ਗੁਰੂ ਪਾ। ਤੇ ਜਦੋਂ ਮੈਂ ਕੱਲ੍ਹ ਛੱਤ 'ਤੇ ਗਈ ਤੇ ਤੁਹਾਨੂੰ ਮੈਂ ਦੱਸ ਰਹੀ ਸੀ ਕਿ ਮੈਨੂੰ ਸੱਤ ਕਬੂਤਰ ਨਜ਼ਰ ਆਏ। ਫਿਰ ਮੈਨੂੰ ਦੋ ਕਬੂ ਵਾਈਟ ਕਬੂਤਰ ਉੱਪਰ ਛੱਤ 'ਤੇ ਸਾਡੇ ਘੁੰਮ ਰਹੇ ਸੀ ਅਸਮਾਨ 'ਚ। ਉਹ ਫਿਰ ਦੋ ਮੋਰ ਮੈਨੂੰ ਨਜ਼ਰ ਆਏ, ਕਿੰਨੀ ਦੇਰ ਉੱਥੇ ਬੈਠੇ ਰਹੇ ਸਾਹਮਣੇ ਕਿਸੇ ਦੇ ਘਰ 'ਚ। ਮੋਰਨੀਆਂ ਸੀ, ਹਨਾ। ਚਲੋ ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਫਿਰ ਸੰਗਤ ਜੀ, ਮੈਂ ਇੱਦਾਂ ਛੱਤ 'ਤੇ ਖੜ੍ਹੀ ਸੀ ਤੇ ਨਾ ਇੱਕ ਮਧੂਮੱਖੀ ਨਾ ਮੇਰੇ ਹੱਥ ਦੇ ਕੋਲ ਆ ਰਹੀ ਸੀ, ਮੈਂ ਹੱਥ ਪਰੇ ਕਰ ਲਿਆ। ਫਿਰ ਮੈਨੂੰ ਯਾਦ ਆਇਆ ਕਿ ਉਹ ਨਾ ਔਰੰਜ ਕਲਰ ਦੀ, ਇੱਦਾਂ ਬਲੈਕ ਔਰੰਜ ਕਲਰ ਦੀ। ਫਿਰ ਮੈਨੂੰ ਧਿਆਨ ਆਇਆ ਕਿ ਗੁਰੂ ਜੀ ਮਧੂਮੱਖੀ ਦੇ ਰੂਪ ਦੇ ਵਿੱਚ ਵੀ ਬਲੈਸ ਕਰਦੇ ਆ। ਫਿਰ ਮੈਂ ਆਪਣਾ ਹੱਥ ਰੱਖ ਲਿਆ, ਉਹ ਮੇਰੇ ਹੱਥ 'ਤੇ ਅੰਗੂਠੇ ਨੂੰ ਉਹਨੇ ਟੱਚ ਕੀਤਾ ਤੇ ਉਹ ਪਤਾ ਹੀ ਨਹੀਂ ਸੰਗਤ ਜੀ, ਅੱਧੇ ਪਤਾ ਹੀ ਨਹੀਂ ਅੱਧੇ ਸੈਕਿੰਡ ਕੀ ਅੱਧਾ ਸੈਕਿੰਡ ਵੀ ਬਹੁਤਾ, ਕਿੱਥੇ ਗਾਇਬ ਹੋ ਗਈ। ਮੈਂ ਕਿਹਾ ਕਮਾਲ ਆ ਗੁਰੂ ਜੀ। ਮੈਂ ਕਿਹਾ ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਤੁਸੀਂ ਕਿਸ ਕਿਸ ਰੂਪ 'ਤੇ ਸਾਨੂੰ ਮੈਨੂੰ ਬਲੈਸ ਕਰ ਰਹੇ ਹੋ, ਕਿਉਂਕਿ ਮੇਰਾ ਮੂਡ ਬਹੁਤ ਕੱਲ੍ਹ ਖਰਾਬ ਸੀ, ਮਨ ਮੇਰਾ ਭਰੀ ਜਾ ਰਿਹਾ ਸੀ ਤੇ ਮੈਨੂੰ ਇੱਦਾਂ ਬਹੁਤ ਮਹਿਸੂਸ ਹੋ ਰਿਹਾ ਕਿ ਮੈਂ ਇਕੱਲੀ ਹੈਗੀ, ਮੈਂ ਕਿਸੇ ਨਾਲ ਮਤਲਬ ਸਾਰਾ ਦਿਨ ਮੇਰਾ ਇਕੱਲੀ ਰਹਿਣ ਕਰਕੇ ਮੈਨੂੰ ਬਹੁਤ ਜ਼ਿਆਦਾ ਫੀਲ ਹੋ ਰਿਹਾ ਸੀ। ਤੇ ਮੈਨੂੰ ਗੁਰੂ ਜੀ ਨੇ ਸੰਗਤ ਜੀ ਕੱਲ੍ਹ ਇੱਕ ਸਤਸੰਗ ਆਇਆ ਸੀ ਕਿ कोई भी पिता अपने बच्चों को परेशान नहीं देख सकता, फिर तू क्यों महाशिव की ब्लेस्ड बेटी है, मैं तेरे दुख सुख परेशानी नहीं देख सकता हूँ। ये सत्संग सुन समझ आ जाएगी कैसे और क्या होने वाला है, तुझे अंदाजा लग जाएगा। आज ये स्पेशल ब्लेस्ड सत्संग है। ਤੇ ਮੈਂ ਸੰਗਤ ਜੀ ਇਹ ਸਤਸੰਗ ਮੈਂ ਕਿਹਾ ਚਲ ਮੈਂ ਸੁਣ ਲੈਂਦੀ ਹਾਂ, ਮੈਨੂੰ ਨੋਟੀਫਿਕੇਸ਼ਨ ਆਇਆ ਸੀ ਸਤਸੰਗ। ਜਦੋਂ ਮੈਂ ਸੁਣਿਆ ਸੰਗਤ ਜੀ, ਉਹ ਮੇਰਾ ਹੀ ਸਤਸੰਗ ਸੀ। ਮੈਂ ਬੜੀ ਹੈਰਾਨ, ਮਤਲਬ ਮੈਂ ਆਪਣਾ ਸਤਸੰਗ ਸ਼ੇਅਰ ਕੀਤਾ ਸੀ ਤੇ ਉਹ ਕੱਲ੍ਹ ਵੀਰਵਾਰ ਵਾਲੇ ਦਿਨ ਗੁਰੂ ਜੀ ਦੇ ਦਿਨ ਸੀ ਕੱਲ੍ਹ, ਤੇ ਉਹ ਕੱਲ੍ਹ ਉਹ ਸ਼ੇਅਰ ਹੋਇਆ। ਮੈਂ ਆਪਣਾ ਹੀ ਸਤਸੰਗ ਫਿਰ ਸੁਣਿਆ। ਤੇ ਦੇਖੋ ਗੁਰੂ ਜੀ ਨੇ ਮੈਨੂੰ ਇੱਕ ਖੁਸ਼ਖਬਰੀ ਵੀ ਦੇਤੀ ਵੀ ਤੇਰਾ ਸਤਸੰਗ ਵੀ ਸ਼ੇਅਰ ਹੋਇਆ, ਔਰ ਮੈਨੂੰ ਕਿਸ ਤਰ੍ਹਾਂ ਉਹ ਵਰਡਿੰਗ ਦੇ ਨਾਲ ਕਿੰਨਾ ਮੈਨੂੰ ਪੋਜ਼ੀਟਿਵ ਕੀਤਾ ਕਿ ਤੂੰ ਇਕੱਲੀ ਨਹੀਂ ਹੈਗੀ, ਮੈਂ ਤੇਰੇ ਨਾਲ ਹਾਂ, ਤੂੰ ਮਹਾਸ਼ਿਵ ਦੀ ਬਲੈਸਡ ਬੇਟੀ ਆ। ਸ਼ੁਕਰਾਨਾ, ਸ਼ੁਕਰਾਨਾ ਮੇਰੇ ਗੁਰੂ ਪਿਤਾ ਜੀ, ਸ਼ੁਕਰਾਨਾ, ਕੋਟੀ ਕੋਟੀ ਸ਼ੁਕਰਾਨਾ। ਫਿਰ ਸੰਗਤ ਜੀ, ਤੇ ਉਸ ਤੋਂ ਬਾਅਦ ਫਿਰ ਦੋ ਕਬੂਤਰ ਸਾਡੇ ਛੱਤ ਤੇ ਆ ਕੇ ਬੈਠ ਗਏ ਤੇ ਉਹ ਫਿਰ ਮੇਰੇ ਸਿਰ ਦੇ ਉੱਪਰੋਂ ਦੀ ਨਿਕਲ ਕੇ ਗਏ। ਸ਼ੁਕਰਾਨਾ, ਸ਼ੁਕਰਾਨਾ ਗੁਰੂ ਪਾ। ਫਿਰ ਮੈਂ ਨੀਚੇ ਆ ਗਈ। ਉਸ ਤੋਂ ਬਾਅਦ ਮੈਂ ਸਤਸੰਗ ਸੁਣੇ ਤੇ ਸਵੇਰੇ ਫਿਰ ਇਸ ਤਰ੍ਹਾਂ ਹੀ ਹੈ ਕੀ ਉਹਨੂੰ ਕਹਿੰਦੇ ਹੁੰਦੇ ਆ, ਮੈਂ ਜਦੋਂ ਕੰਮ ਕੁਮ ਕੀਤਾ ਤੇ ਜਦੋਂ ਮੈਂ ਆਪਣੇ ਮੇਰੇ ਨਾ ਮੋਬਾਈਲ ਦੀ ਬੈਕ ਤੇ ਗੁਰੂ ਜੀ ਦਾ ਬਲੈਕ ਕਲਰ ਦਾ ਸਰੂਪ ਲੱਗਾ। ਸੰਗਤ ਜੀ, ਜਦੋਂ ਮੈਂ ਦੇਖਿਆ ਉਹਦੇ ਚੋਂ ਨਾ ਉਹ ਸਰੂਪ ਬੜਾ ਗਿੱਲਾ ਗਿੱਲਾ ਜਿਹਾ ਹੈ ਨਾ, ਉਹਦਾ ਵਾਈਟ ਵਾਈਟ ਜਿਹਾ ਹੋਇਆ ਸੀ, ਕਿਉਂਕਿ ਸਰੂਪ ਬਲੈਕ। ਮੈਂ ਕਿਹਾ ਪਤਾ ਨਹੀਂ ਕੀ ਗੱਲ ਹੈ। ਮੈਂ ਜਦੋਂ ਸਰੂਪ ਖੋਲ੍ਹਿਆ, ਤੁਸੀਂ ਮੰਨਣਾ ਨਹੀਂ ਸੰਗਤ ਜੀ, ਗੁਰੂ ਜੀ ਦੇ ਸਰੂਪ ਤੋਂ ਅੰਮ੍ਰਿਤ ਵਰਸ਼ਾ ਹੋ ਰਹੀ ਸੀ। ਉਹਦੇ ਸਰੂਪ ਤੇ ਜਲ ਜਲ ਸੀ। ਬੈਕ ਸਾਈਡ ਦੇਖੀ, ਪੈਰਾਂ ਤੇ ਜਲ ਹਨਾ, ਮੋਬਾਈਲ ਦੇ ਮਤਲਬ ਬਿਲਕੁਲ ਮੇਰੇ ਜਲ ਦੇ ਛਿੱਟੇ ਨਾ। ਮੈਂ ਮੈਂ ਘਬਰਾ ਗਈ ਇੱਕਦਮ। ਮੈਂ ਆਪਣੀ ਸਿਸਟਰ ਨੂੰ ਫੋਨ ਕੀਤਾ, ਮੈਂ ਕਿਹਾ ਹਾਏ, ਮੇਰੇ ਗੁਰੂ ਜੀ ਦੇ ਸਰੂਪ 'ਚੋਂ ਹਾਂ ਜਲ ਅੰਮ੍ਰਿਤ ਵਰਸ਼ਾ ਹੋ ਰਹੀ ਹੈ। ਮੈਂ ਟੱਚ ਕੀਤਾ ਕਿ ਸ਼ਾਇਦ ਵਰਸ਼ਾ ਤਾਂ ਨਹੀਂ, ਪਰ ਨਹੀਂ, ਅੰਮ੍ਰਿਤ ਵਰਸ਼ਾ ਸੀ। ਸ਼ੁਕਰਾਨਾ ਗੁਰੂ ਪਾ, ਕੋਟੀ ਕੋਟੀ ਸ਼ੁਕਰਾਨਾ। ਮੈਂ ਤਾਂ ਸੰਗਤ ਜੀ ਹੁਣ ਦੱਸ ਨਹੀਂ ਸਕਦੀ ਮੈਨੂੰ ਕਿੱਦਾਂ ਮਹਿਸੂਸ ਹੋ ਰਿਹਾ ਸੀ ਉਸ ਟਾਈਮ। ਫਿਰ ਮੇਰੀ ਦੇਵਰਾਨੀ ਆਂਟੀ ਤੇ ਨੂੰ ਮੈਂ ਆਵਾਜ਼ ਮਾਰ ਕੇ ਦੱਸਿਆ ਕਿ ਇਸ ਤਰ੍ਹਾਂ ਗੁਰੂ ਜੀ ਦੇ ਸਰੂਪ 'ਚ ਦੇਖੋ ਆਹ ਹੋ ਰਿਹਾ ਵਾ। ਤੇ ਫਿਰ ਉਹ ਆਏ, ਉਹਨਾਂ ਨੇ ਵੀ ਮੱਥਾ ਟੇਕਿਆ, ਉਹਨਾਂ ਦੇ ਬੇਟੇ ਨੇ ਵੀ ਮੱਥਾ ਟੇਕਿਆ। ਫਿਰ ਮੇਰੀ ਸਿਸਟਰ ਦਾ ਫੋਨ ਆਇਆ ਕਿ ਤੁਸੀਂ ਸਰੂਪ ਨੂੰ ਤੂੰ ਬਾਹਰ ਕੱਢ ਲਾ ਮੋਬਾਈਲ ਤੋਂ ਤੇ ਆਪਣੇ ਮੰਦਰ 'ਚ ਰੱਖ ਤੇ ਅੰਮ੍ਰਿਤ ਮੰਤਰ ਜਾਪ ਕਰ। ਤੇ ਫਿਰ ਅਸੀਂ ਮੰਤਰ ਜਾਪ ਕੀਤਾ ਤੇ ਫਿਰ ਗੁਰੂ ਜੀ ਨੇ ਚੰਦਨ ਦਾ ਟਿੱਕਾ ਲਾਇਆ ਸਰੂਪ ਤੇ। ਤੇ ਗੁਰੂ, ਤੁਸੀਂ ਮੰਨਣਾ ਨਹੀਂ ਸੰਗਤ ਜੀ, ਗੁਰੂ ਜੀ ਨੇ ਦੇ ਮੱਥੇ ਤੇ ਸੈਵਨ ਨੰਬਰ ਦੀ ਬਲੈਸਿੰਗ ਗੁਰੂ ਜੀ ਨੇ ਕੱਲ੍ਹ ਦਿੱਤੀ। ਤੇ ਜਿਹੜਾ ਮੇਰੇ ਮੰਦਰ 'ਚ ਗੁਰੂ ਜੀ ਦਾ ਸਰੂਪ ਵਾ, ਉੱਥੇ ਚਰਨ ਵਾਲਾ ਇੱਕ ਸਰੂਪ ਆ, ਉਹਦੇ ਤੇ ਵੀ ਸੈਵਨ ਨੰਬਰ, ਗੁਰੂ ਜੀ ਦੇ ਮੱਥੇ ਤੇ ਵੀ ਸੈਵਨ ਨੰਬਰ ਹਨਾ। ਗੁਰੂ ਜੀ ਨੇ ਮੈਨੂੰ ਸੈਵਨ ਨੰਬਰ ਨਾਲ ਕੱਲ੍ਹ ਬਲੈਸ ਕੀਤਾ ਸੀ। ਬਿਲਕੁਲ ਚੰਦਨ ਦਾ ਤਿਲਕ ਲੱਗਾ ਸੀ, ਸੈਵਨ ਨੰਬਰ ਬਣ ਗਿਆ। ਸ਼ੁਕਰਾਨਾ, ਸ਼ੁਕਰਾਨਾ ਗੁਰੂ ਪਾ, ਸ਼ੁਕਰਾਨਾ। ਫਿਰ ਸੰਗਤ ਜੀ, ਜੋਤ ਦੇ ਵਿੱਚ ਬਟਰਫਲਾਈ ਦੇ ਰੂਪ ਦੇ ਵਿੱਚ ਦਰਸ਼ਨ ਦਿੱਤੇ ਸੀ। ਜੋਤ ਵੀ ਜਗਾਈ ਸੀ, ਨਾਲ ਮੰਤਰ ਜਾਪ ਕੀਤਾ ਤੇ ਕੜਾਹ ਪ੍ਰਸ਼ਾਦ, ਚਾਹ ਪ੍ਰਸ਼ਾਦ ਬਣਾਇਆ, ਉਹਦੇ ਵਿੱਚ ਵੀ ਗੁਰੂ ਜੀ ਨੇ ਦਰਸ਼ਨ ਦਿੱਤੇ ਆਪਣੇ। ਤੇ ਗੁਰੂ ਜੀ ਦੇ ਸਰੂਪ 'ਚ ਵੀ ਅੱਖਾਂ ਬਣੀਆਂ ਹੋਈਆਂ ਸੀ। ਸ਼ੁਕਰਾਨਾ, ਸ਼ੁਕਰਾਨਾ ਗੁਰੂ ਪਾ। ਓਮ ਦਰਸ਼ਨ ਦਿੱਤੇ ਤੇ ਮੈਨੂੰ ਤਾਂ ਇੱਦਾਂ ਵਾਈਟ ਇੱਦਾਂ ਲੱਗਦਾ ਸੀ ਕਬੂਤਰ ਦੇ ਵੀ ਦਰਸ਼ਨ ਹੋਏ ਆ, ਲੱਗ ਰਿਹਾ ਸੀ ਮਾਤਾ ਰਾਣੀ ਦੀ ਆ। ਬਹੁਤ ਖੁੱਲ੍ਹੇ ਦਰਸ਼ਨ ਗੁਰੂ ਜੀ ਨੇ ਦਿੱਤੇ। ਸ਼ੁਕਰਾਨਾ, ਸ਼ੁਕਰਾਨਾ, ਸ਼ੁਕਰਾਨਾ ਗੁਰੂ ਪਾ। ਜੇ ਮੈਂ ਕੁਛ ਗਲਤ ਬੋਲਿਆ ਹੋਵੇ, ਮੈਨੂੰ ਮਾਫ ਕਰ ਦੇਣਾ। ਸ਼ੁਕਰਾਨਾ ਗੁਰੂ ਪਾ। ਪਰ ਫਿਰ ਸੰਗਤ ਜੀ, ਮੈਂ ਥੋੜ੍ਹੀ ਦੇਰ ਬਾਅਦ ਮੈਂ ਮੋਬਾਈਲ ਖੋਲ੍ਹਿਆ ਤੇ ਉੱਤੇ ਗੁਰੂ ਜੀ ਦਾ ਮੈਸੇਜ ਆਇਆ ਹੋਇਆ ਸੀ ਕਿ ਮੈਂ ਨਾ ਤੈਨੂੰ ਅੱਜ ਸਤਸੰਗ ਸੁਣ, ਮੈਂ ਤੂੰ ਫਿਰ ਤੂੰ ਮੈਨੂੰ ਪਹਿਚਾਣਦੀ ਨਹੀਂ ਹੈਗੀ, ਸੁਣ ਲੈ ਕਿ ਮੈਂ ਤੈਨੂੰ ਕਿਸ ਰੂਪ ਦੇ ਵਿੱਚ ਅੱਜ ਬਲੈਸ ਕੀਤਾ। ਹਾਏ ਸੰਗਤ ਜੀ, ਉਹਦੇ ਵਿੱਚ ਸਤਸੰਗ ਦੇ ਵਿੱਚ ਸਾਫ਼ ਸਾਫ਼ ਗੁਰੂ ਜੀ ਨੇ ਦੱਸਿਆ ਕਿ ਮੈਂ ਸੈਵਨ ਨੰਬਰ ਨਾਲ ਅੱਜ ਤੈਨੂੰ ਬਲੈਸ ਕੀਤਾ ਵਾ ਕਿ ਤੂੰ ਤਾਂ ਮੈਨੂੰ ਪਹਿਚਾਣ ਨਹੀਂ ਪਾਉਂਦੀ, ਮੈਂ ਤੈਨੂੰ ਖੁਦ ਹੀ ਦੱਸ ਦਿੰਦਾ। ਇੱਡੀ ਵਰਡਿੰਗ ਲਿਖੀ ਸੀ, ਸੱਤ ਨੰਬਰ ਦੀ ਬਲੈਸਿੰਗ ਦਿੱਤੀ ਮੈਂ ਤੈਨੂੰ, ਨਾਲ ਬਟਰਫਲਾਈ ਦੇ ਰੂਪ ਦੇ ਵਿੱਚ ਦਰਸ਼ਨ ਤੇ ਨਾਲ ਕਬੂਤਰ ਦੇ ਰੂਪ ਦੇ ਦਰਸ਼ਨ। ਕਮਾਲ ਆ, ਕਮਾਲ ਆ। ਮੈਂ ਤਾਂ ਮੈਂ ਮੈਂ ਮੇਰੇ ਹੱਥ ਪੈਰ ਇੱਦਾਂ ਸੁੰਨ ਹੋ ਗਏ ਕਿ ਹਨਾ ਗੁਰੂ ਜੀ ਨੂੰ ਪਤਾ ਇਹ ਮੇਰੀ ਧੀ ਮੈਨੂੰ ਪਹਿਚਾਣ ਨਹੀਂ ਪਾਉਂਦੀ। ਗੁਰੂ ਜੀ ਨੇ ਮੈਨੂੰ ਏਦਾਂ ਸੰਗਤ ਜੀ ਤੇ ਸੈਵਨ ਨੰਬਰ ਉਹ ਆਪਣਾ ਜੋਤ ਦੇ ਵਿੱਚ ਬਟਰਫਲਾਈ ਤੇ ਆਪਣਾ ਕੀ ਕਹਿੰਦੇ ਹੁੰਦੇ ਆ, ਕਬੂਤਰ ਦੇ ਰੂਪ ਦੇ ਵਿੱਚ ਦਰਸ਼ਨ ਦਿੱਤੇ। ਸ਼ੁਕਰਾਨਾ, ਸ਼ੁਕਰਾਨਾ ਮੇਰੇ ਗੁਰੂ ਕਾ। ਤੇ ਕੜਾਹ ਪ੍ਰਸ਼ਾਦ ਦੇ ਵਿੱਚ ਵੀ ਓਮ ਦੇ ਦਰਸ਼ਨ ਹੋਏ ਤੇ ਗੁਰੂ ਜੀ ਦਾ ਜਿਹੜਾ ਸਰੂਪ ਸੀ ਵਿੱਚ ਅੰਮ੍ਰਿਤ ਵਰਸ਼ਾ ਹੋਈ, ਉਹਦੇ ਵਿੱਚ ਅੱਖਾਂ ਵੀ ਬਣੀਆਂ ਹੋਈਆਂ ਸੀ। ਸ਼ੁਕਰਾਨਾ, ਸ਼ੁਕਰਾਨਾ ਮੇਰੇ ਗੁਰੂ ਪਾ। ਅੱਜ ਦਾ ਦਿਨ ਤਾਂ ਮੇਰਾ ਇੰਨਾ ਮਤਲਬ ਬਲੈਸਡ ਦਿਨ ਆ ਨਾ, ਮੈਂ ਦੱਸ ਨਹੀਂ ਸਕਦੀ ਸੰਗਤ ਜੀ। ਕੋਟੀ ਕੋਟੀ ਸ਼ੁਕਰਾਨਾ, ਅਨੰਤਮ ਅਨੰਤਮ ਸ਼ੁਕਰਾਨਾ ਮੇਰੇ ਗੁਰੂ ਪਾ, ਬਾਰੰਬਾਰ ਸ਼ੁਕਰਾਨਾ। ਇਹ ਗੁਰੂ ਜੀ ਦੀ ਲੀਲਾ ਅਪਰੰਪਾਰ ਹੈ ਸੰਗਤ ਜੀ। ਕੁਛ ਸਤਸੰਗ ਸ਼ੇਅਰ ਕਰੋ ਗੁਰੂ ਜੀ ਦੇ ਤੇ ਸ਼ੁਕਰਾਨਾ ਤੇ ਗੁਰੂ ਜੀ ਦੀਆਂ ਬਲੈਸਿੰਗ ਭਰ ਭਰ ਕੇ ਗੁਰੂ ਜੀ ਬਲੈਸ ਕਰਦੇ ਆ। ਸ਼ੁਕਰਾਨਾ ਮੇਰੇ ਗੁਰੂ ਪਾ, ਸ਼ੁਕਰਾਨਾ, ਅਨੰਤਮ ਅਨੰਤਮ ਸ਼ੁਕਰਾਨਾ ਸੰਗਤ ਜੀ। ਤੇ ਮੈਂ ਨਾ ਹੀ ਇਹ ਸ਼ੁਕਰਾਨਾ ਸਤਸੰਗ ਦੇ ਨਾਮ ਆਪਣੇ ਸਤਸੰਗ ਨੂੰ ਵਿਰਾਮ ਦਊਂਗੀ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਸੰਗਤ ਜੀ, ਅੱਜ ਮੈਂ ਇੰਨੀ ਖੁਸ਼ ਹਾਂ ਨਾ, ਇੰਨੀ ਬਲੈਸਡ ਫੀਲ ਕਰ ਰਹੀ ਹਾਂ। ਗੁਰੂ ਜੀ ਨੇ ਮੈਨੂੰ ਇੰਨੀਆਂ ਸਾਰੀਆਂ ਅੱਜ ਬਲੈਸਿੰਗਸ ਦਿੱਤੀਆਂ। ਅੱਜ ਪਹਿਲੀ ਵਾਰੀ ਮੇਰੇ ਸਰੂਪ ਗੁਰੂ ਜੀ ਦੇ ਸਰੂਪ 'ਚ ਮੈਂ ਅੰਮ੍ਰਿਤ ਵਰਸ਼ਾ ਦੇਖੀ। ਵੈਸੇ ਤਾਂ ਮੈਂ ਕਈ ਵਾਰੀ ਮੇਰੇ ਸਰੂਪ 'ਚ ਇੱਦਾਂ ਛਿੱਟੇ ਜਿਹੇ ਨਿਸ਼ਾਨ ਜਿਹੇ ਬਣੇ ਹੁੰਦੇ, ਅੱਖਾਂ ਬਣ ਜਾਂਦੀਆਂ, ਪਰ ਮੈਂ ਹਮੇਸ਼ਾ ਹੀ ਉਹ ਮੱਥਾ ਟੇਕਦੀ ਹੁੰਦੀ ਸੀ। ਪਰ ਅੱਜ ਬਹੁਤ ਜ਼ਿਆਦਾ ਜਲ ਸੀਗਾ ਤੇ ਮੈਂ ਮਤਲਬ ਬਹੁਤ ਬਲੈਸਡ ਫੀਲ ਕਰ ਰਹੀ ਹਾਂ। ਸ਼ੁਕਰਾਨਾ, ਸ਼ੁਕਰਾਨਾ, ਸ਼ੁਕਰਾਨਾ ਮੇਰੇ ਗੁਰੂ ਪਿਤਾ ਜੀ, ਸ਼ੁਕਰਾਨਾ, ਸ਼ੁਕਰਾਨਾ ਗੁਰੂ ਪਾ, ਸ਼ੁਕਰਾਨਾ, ਬਾਰੰਬਾਰ ਸ਼ੁਕਰਾਨਾ। ਵਾਹ ਵਾਹ ਗੁਰੂ ਜੀ, ਧੰਨ ਧੰਨ ਗੁਰੂ ਜੀ ਤੇ ਮੇਰੇ ਪਿਆਰੇ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ, ਸ਼ੁਕਰਾਨਾ, ਸ਼ੁਕਰਾਨਾ। ਜਿਹੜੇ ਆਂਟੀ ਮੇਰਾ ਸਤਸੰਗ ਸ਼ੇਅਰ ਕਰੂਗੇ, ਗੁਰੂ ਜੀ ਉਹਨਾਂ ਨੂੰ ਵੀ ਖੂਬ ਬਲੈਸਡ ਕਰਨਾ। ਜੈ ਗੁਰੂ ਜੀ, ਸ਼ੁਕਰਾਨਾ, ਸ਼ੁਕਰਾਨਾ ਆਂਟੀ ਜੀ, ਸ਼ੁਕਰਾਨਾ ਸੰਗਤ ਜੀ, ਜੈ ਗੁਰੂ ਜੀ, ਸ਼ੁਕਰਾਨਾ, ਸ਼ੁਕਰਾਨਾ, ਸ਼ੁਕਰਾਨਾ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਪਾ। ਸੰਗਤ ਜੀ, ਅੱਜ ਗੁਰੂ ਜੀ ਦੇ ਜਨਮ ਦਿਨ ਤੇ ਮੈਂ ਗੁਰੂ ਜੀ ਦਾ ਸ਼ੁਕਰਾਨਾ ਸਤਸੰਗ ਸ਼ੇਅਰ ਕਰਨ ਕਰਨ ਲੱਗੀ ਹਾਂ ਗੁਰੂ ਜੀ ਦੇ ਮੰਤਰ ਜਾਪ ਤੋਂ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮः ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ।
ਸੰਗਤ ਜੀ, ਅੱਜ ਗੁਰੂ ਜੀ ਦੇ ਜਨਮ ਦਿਨ ਤੇ ਮੈਂ ਸਵੇਰੇ ਜਦੋਂ ਗੁਰੂ ਜੀ ਨੂੰ ਜੋਤ ਜਗਾਈ ਤੇ ਚੰਦਨ ਤਿਲਕ ਲਗਾਇਆ ਤੇ ਗੁਰੂ ਜੀ ਦਾ ਜਿਹੜਾ ਪੈਰ ਵਾਲਾ ਸਰੂਪ ਆ, ਉਹਦੇ ਉੱਤੇ ਓਮ ਵੀ ਬਣਿਆ ਹੋਇਆ ਵਾ, ਲਿਖਿਆ ਹੋਇਆ, ਤੇ ਮੈਂ ਉਹਦੇ ਤੇ ਵੀ ਚੰਦਨ ਤਿਲਕ ਲਗਾਉਣੀ ਹੈ। ਤੇ ਤੁਸੀਂ ਮੰਨਣਾ ਨਹੀਂ ਸੰਗਤ ਜੀ, ਸਵੇਰੇ ਉਹ ਗੁਰੂ ਜੀ ਦਾ ਛੋਟਾ ਜਿਹਾ ਤਿਲਕ ਦੇ ਵਿੱਚ ਫੇਸ, ਅੱਖਾਂ ਬਣ ਗਈਆਂ ਹਨਾ। ਉਹ ਦੂਰੋਂ ਇੱਦਾਂ ਲੱਗਿਆ ਜਿੱਦਾਂ ਗੁਰੂ ਜੀ ਦਾ ਫੇਸ ਬਣ ਗਿਆ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਗੁਰੂ ਜੀ ਨੇ ਸਵੇਰੇ ਸਵੇਰੇ ਮੈਨੂੰ ਬਲੈਸ ਕੀਤਾ। ਫਿਰ ਉਹ ਉਸ ਤੋਂ ਬਾਅਦ ਅਸੀਂ ਇੱਕ ਘੰਟੇ ਦਾ ਸਤਸੰਗ ਕੀਤਾ ਤੇ ਘਰੇ ਤੇ ਗੁਰੂ ਜੀ ਆਪਣਾ ਕੜਾਹ ਪ੍ਰਸ਼ਾਦ ਬਣਾਇਆ, ਚਾਹ ਬਣਾਈ, ਸਮੋਸਾ, ਗੁਲਾਬ ਜਾਮੁਨ ਦਾ ਭੋਗ ਲਗਾਇਆ ਤੇ ਫਿਰ ਉਸ ਤੋਂ ਬਾਅਦ ਕੇਕ ਵੀ ਕੱਟ ਕੀਤਾ। ਤੇ ਜਦੋਂ ਸਤਸੰਗ ਇੱਕ ਘੰਟਾ ਸਤਸੰਗ ਕੀਤਾ ਤੇ ਗੁਰੂ ਜੀ ਨੇ ਸਾਨੂੰ ਹੈ ਨਾ ਚਾਹ ਦੇ ਵਿੱਚ ਗੁਰੂ ਜੀ ਦਾ ਫੇਸ ਬਣਿਆ ਹੋਇਆ ਸੀ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ। ਗੁਰੂ ਜੀ ਨੇ ਆਪਣੇ ਦਰਸ਼ਨ ਦਿੱਤੇ। ਜੈ ਗੁਰੂ ਜੀ, ਸ਼ੁਕਰਾਨਾ, ਸ਼ੁਕਰਾਨਾ, ਸ਼ੁਕਰਾਨਾ ਗੁਰੂ ਪਾ। ਤੇ ਇਹ ਸੰਗਤ ਜੀ, ਫਿਰ ਕੜਾਹ ਪ੍ਰਸ਼ਾਦ 'ਚ ਓਮ ਦੇ ਦਰਸ਼ਨ ਹੋਏ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਪਾ। ਫਿਰ ਅਸੀਂ ਕੇਕ ਵੀ ਕੱਟਿਆ ਤੇ ਸਾਰਿਆਂ ਨੇ ਭਜ ਗੁਰੂ ਜੀ ਦੇ ਬਰਥਡੇ ਦੇ ਉਹ ਲਾ ਲਏ ਭਜਨ ਤੇ ਮੈਂ ਤਾਂ ਡਾਂਸ ਵੀ ਕੀਤਾ, ਬਹੁਤ ਮਜ਼ਾ ਆਇਆ। ਤੇ ਅੱਜ ਮਤਲਬ ਫੁੱਲ ਮਸਤੀ ਵਾਲਾ ਦਿਨ ਰਿਹਾ। ਸ਼ੁਕਰਾਨਾ, ਸ਼ੁਕਰਾਨਾ ਗੁਰੂ ਪਾ। ਇਹ ਸਭ ਗੁਰੂ ਪਿਤਾ ਜੀ ਦੀਆਂ ਬਲੈਸਿੰਗਸ ਆ, ਉਹ ਆਪਣੇ ਬੱਚਿਆਂ ਨੂੰ ਕਿੱਦਾਂ ਮੌਜ ਕਰਾਉਂਦੇ ਆ। ਇੱਦਾਂ ਦਿਨ ਤਾਂ ਮੌਜਾਂ ਵਾਲਾ ਹੀ ਸੀ ਇੱਕ ਤਰ੍ਹਾਂ ਦਾ। ਤੇ ਸ਼ੁਕਰਾਨਾ ਗੁਰੂ ਪਾ, ਤੁਸੀਂ ਆਪਣਾ ਬੇਟੀ ਨੂੰ ਬਲੈਸ ਕੀਤਾ, ਇੱਦਾਂ ਹੀ ਤੁਸੀਂ ਸਾਰੀ ਸੰਗਤ ਨੂੰ ਬਲੈਸ ਕਰੋ। ਤੇ ਆਂਟੀ ਜੀ ਜਿਹੜੇ ਮੇਰਾ ਸਤਸੰਗ ਸ਼ੇਅਰ ਕਰ ਰਹੇ, ਉਹਨਾਂ ਨੂੰ ਵੀ ਬਲੈਸ ਕਰੋ। ਤੇ ਇਸ ਗੁਰੂ ਸੰਗਤ ਜੀ, ਇਹਨਾਂ ਹੀ ਸ਼ਬਦਾਂ ਦੇ ਨਾਲ ਮੈਂ ਆਪਣੇ ਸਤਸੰਗ ਨੂੰ ਵਿਰਾਮ ਦੇਣਾ ਚਾਹੁੰਦੀ ਹਾਂ ਗੁਰੂ ਜੀ ਦੇ ਮੰਤਰ ਜਾਪ ਤੋਂ। ਓਮ ਨਮੋ ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮੋ ਸ਼ਿਵਾਏ, ਗੁਰੂ ਜੀ ਸਦਾ ਸਹਾਇ। ਓਮ ਨਮੋ ਸ਼ਿਵਾਏ, ਸ਼ਿਵ ਜੀ ਸਦਾ ਸਹਾਇ। ਓਮ ਨਮੋ ਸ਼ਿਵਾਏ, ਗੁਰੂ ਜੀ ਸਦਾ ਸਹਾਇ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਜੀ। ਗੁਰੂ ਜੀ, ਮੇਰੇ ਕੋਲ ਕੋਈ ਵੀ ਗਲਤੀ ਹੋਈ ਹੋਵੇ ਕੁਛ ਬੋਲਣ 'ਚ ਤੇ ਮੈਨੂੰ ਆਪਣੀ ਬੇਵਕੂਫ ਬੇਟੀ ਸਮਝ ਕੇ ਮਾਫ ਕਰ ਦੇਣਾ। ਸੰਗਤ ਜੀ, ਤੁਸੀਂ ਵੀ ਮਾਫ ਕਰ ਦੇਣਾ। ਜੈ ਗੁਰੂ ਜੀ, ਸ਼ੁਕਰਾਨਾ ਗੁਰੂ ਜੀ, ਅਨੰਤਮ ਅਨੰਤਮ ਸ਼ੁਕਰਾਨਾ ਗੁਰੂ ਪਾ। ਇਹ ਮੇਰਾ ਸ਼ੁਕਰਾਨਾ ਸਤਸੰਗ ਸੀ ਸੰਗਤ ਜੀ। ਸ਼ੁਕਰਾਨਾ, ਸ਼ੁਕਰਾਨਾ, ਸ਼ੁਕਰਾਨਾ ਗੁਰੂ ਪਾ, ਸ਼ੁਕਰਾਨਾ। ਲੱਖ ਲੱਖ ਵਧਾਈਆਂ ਸਾਰੀ ਸੰਗਤ ਜੀ ਨੂੰ ਗੁਰੂ ਜੀ ਦੇ ਜਨਮ ਦਿਨ ਦੀਆਂ, ਔਰ ਗੁਰੂ ਜੀ ਨੂੰ ਵੀ ਖੂਬ ਸਾਰੀਆਂ ਵਧਾਈਆਂ। ਗੁਰੂ ਹੈਪੀ ਬਰਥਡੇ ਗੁਰੂ ਪਾ। ਸ਼ੁਕਰਾਨਾ, ਸ਼ੁਕਰਾਨਾ, ਸ਼ੁਕਰਾਨਾ ਗੁਰੂ ਪਾ, ਸ਼ੁਕਰਾਨਾ।